ਆਇ ਦਿਨਾਂ ਦੇ ਵਿੱਚ ਸੁਖਵੀਰ ਸਿੰਘ ਬਾਦਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਤੇ ਇੱਕ ਦੂਜੇ ਦਾ ਵਿਰੋਧ ਵੀ ਲਗਾਤਾਰ ਕੀਤਾ ਜਾਂਦਾ ਹੈ ਤੇ ਹੁਣ ਸੁਖਵੀਰ ਸਿੰਘ ਬਾਦਲ ਨੇ ਮੁਰ ਤੋਂ ਪੰਜਾਬ ਬਚਾਓ ਯਾਤਰਾ ਦੌਰਾਨ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਨੂੰ ਲੁੱਟ ਕੇ ਆਪ ਸਰਕਾਰ ਖਾਗੀ ਹੈ ਤੇ ਲੋਕਾਂ ਨੂੰ ਕਰਜ਼ੇ ਦੇ ਹੇਠ ਦਬ ਦਿੱਤਾ ਤੇ ਗੁਰੂ ਘਰਾਂ ਦੇ ਵਿੱਚ ਵੀ ਕਬਜ਼ੇ ਦੀ ਕੋਸ਼ਿਸ਼ ਹੈ ਜਿਹੜੀਆਂ ਮਹਾਰਾਸ਼ਟਰ ਸਰਕਾਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਜਾ ਰਿਹਾ ਹੈ ਹੋਰ ਕੀ ਕਹਿਣਾ ਹੈ ਸੁਖਵੀਰ ਸਿੰਘ ਬਾਦਲ ਦਾ ਸੁਣਦੇ ਹਾਂ ਪਹਿਲੀ ਤਰੀਕ ਨੂੰ ਜੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਆ ਯਾਤਰਾ ਆਰੰਭ ਹੋਈ ਮਾਝੇ ਦੇ ਹਲਕਿਆ ਨਿਕਲ ਕੇ ਅੱਜ ਮਾਲਵਾਚ ਪਹੁੰਚੀ ਹੈ ਬਹੁਤ ਲੋਕਾਂ ਦਾ ਪਿਆਰ ਮਿਲ ਰਿਹਾ ਹੈ ਆਸ਼ੀਰਵਾਦ ਮਿਲ ਰਿਹਾ ਹੈ ਜੋ ਹਾਲਾਤ ਐ ਸ਼ਰਾਬੀ ਮੁੱਖ ਮੰਤਰੀ ਨੇ ਕਰ ਦਿੱਤੀ ਹੈ ਪੰਜਾਬ ਵਿੱਚ ਆਪਾਂ ਪੰਜਾਬੀਓ ਇਕੱਠੇ ਹੋਈਏ ਜੋ ਹੌਲੀ-ਹੌਲੀ ਆਪਣੇ ਤੇ ਹਮਲੇ ਹੋਣ ਲੱਗ ਗਏ ਆਪਣੇ ਗੁਰੂ ਘਰਾਂ ਦੇ ਉੱਤੇ ਕਾਬਜ਼ ਹੋਣ ਲੱਗ ਗਏ ਅੱਜ ਤੁਸੀਂ ਦੇਖਿਆ ਹੋਣਾ ਜਿਹੜਾ ਨਵਾਂ ਐਕਟ ਪਾਸ ਕੀਤਾ ਹੈ ਤੱਥ ਜਿਨੀ ਹਜ਼ੂਰ ਸਾਹਿਬ ਦਾ ਉੱਤੇ ਮਹਾਰਾਸ਼ਟra ਸਰਕਾਰ ਨੇ ਜਿਹੜੀ ਆਪਣੀ ਪੁਰਾਣਾ ਐਕਸੀ ਉਹਨੂੰ ਖਤਮ ਕਰਕੇ ਹੁਣ ਕੰਪਲੀਟ ਕੰਟਰੋਲ ਸਾਰਾ ਕਬਜ਼ਾ ਮਹਾਰਾਸ਼ਟra ਸਰਕਾਰ ਨੇ ਤੱਥ ਹਜ਼ੂਰ ਸਾਹਿਬ ਦੇ ਉੱਤੇ ਆਪਣਾ ਕਰ ਲਿਆ ਜੇ ਆਪਣੇ ਧਾਰਮਿਕ ਆਜ਼ਾਦੀ ਵੀ ਆਪਣੇ ਕੋਲੇ ਨਹੀਂ ਰਹੂਗੀ ਤੇ ਆਪਾਂ ਕੀ ਕਰਾਂਗੇ ਹੌਲੀ-ਹੌਲੀ ਆਪਣੇ ਤੇ ਹਮਲੇ ਹੋ ਰਹੇ ਆ ਤੇ ਆਪਾਂ ਵਿਖਰੇ ਗਏ ਆਓ ਇਕੱਠੇ ਹੋਈਏ ਆਪਣੀ ਫੌਜ ਕਾਲੀ ਦਲ ਦੇ ਥੱਡੇ ਝੰਡੇ ਥੱਲੇ ਇਕੱਠੇ ਹੋਈ ਏ ਆ 103 ਸਾਲ ਪੁਰਾਣੀ ਛੋਟੀ ਫੌਜ ਹੈ ਇਹਨੂੰ ਤਕੜਾ ਕਰ ਲਿਓ ਥੋੜੇ ਤੇ ਕੋਈ ਹਮਲਾ ਨਹੀਂ ਹੋਊਗਾ ਆਪਾਂ ਦੂਜੀਆਂ ਗੱਲਾਂ 'ਚ ਨੈਸ਼ਨਲ ਪਾਰਟੀਆਂ ਦਿੱਲੀ ਦੀਆਂ ਪਾਰਟੀਆਂ ਦੇ ਸਿਰ ਤੇ ਆਪਾਂ ਉਹਨਾਂ ਨੂੰ ਵੋਟਾਂ ਦੇ ਕੇ ਉਹਨਾਂ ਨੂੰ ਤਕੜਾ ਕਰ ਦਿੱਤਾ ਤੇ ਆਪਣੇ ਤੇ ਹਮਲੇ ਹੋਣ ਲੱਗ ਗਏ ਆਓ ਪੰਜਾਬੀਓ ਆਪ ਖਾਲਸਾ ਜੀ ਇਕੱਠੇ ਹੋ ਕੇ ਆ ਯਾਤਰਾ ਜਿੱਸਾ ਲੈ ਕੇ ਅੱਜ ਦਾ ਗਲ ਇਲੈਕਸ਼ਨ ਆਉਣਾ ਹੈ ਇਹਨਾਂ ਦੀਆਂ ਜ਼ਮਾਨਤਾ ਜ਼ਬਤ ਕਰਾਏ ਦੀ ਆਪਣੀ ਔਮ ਦੀ ਪਾਰਟੀ ਜਥੇਬੰਦੀ ਪੰਜਾਬ ਦੀ ਆਵਾਜ਼ ਸ਼੍ਰੋਮਣੀ ਕਾਲੀ ਦਲ ਦਾ ਝੰਡਾ ਫਿਰ ਤੋਂ ਪੰਜਾਬ ਦੇ ਉੱਤੇ ਲੜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਆਏ ਦਿਨਾਂ ਦੇ ਵਿੱਚ ਸੁਖਵੀਰ ਸਿੰਘ ਬਾਦਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਤੇ ਇੱਕ ਦੂਜੇ ਦਾ ਵਿਰੋਧ ਵੀ ਲਗਾਤਾਰ ਕੀਤਾ ਜਾਂਦਾ ਹੈ ਤੇ ਹੁਣ ਸੁਖਵੀਰ ਸਿੰਘ ਬਾਦਲ ਨੇ ਮੁਰ ਤੋਂ ਪੰਜਾਬ ਬਚਾਓ ਯਾਤਰਾ ਦੌਰਾਨ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਨੂੰ ਲੁੱਟ ਕੇ ਆਪ ਸਰਕਾਰ ਖਾ ਗਈ ਹੈ ਤੇ ਲੋਕਾਂ ਨੂੰ ਕਰਜ਼ੇ ਦੇ ਹੇਠ ਦੱਬ ਦਿੱਤਾ ਤੇ ਗੁਰੂ ਘਰਾਂ ਦੇ ਵਿੱਚ ਵੀ ਕਬਜ਼ੇ ਦੀ ਕੋਸ਼ਿਸ਼ ਹੈ ਜਿਹੜੀਆਂ ਮਹਾਰਾਸ਼ਟਰ ਸਰਕਾਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਜਾ ਰਿਹਾ ਹੈ ਹੋਰ ਕੀ ਕਹਿਣਾ ਹੈ ਸੁਖਵੀਰ ਸਿੰਘ ਬਾਦਲ ਦਾ ਸੁਣਦੇ ਆਂ ਤਰੀਕ ਨੂੰ ਜੀ ਕਾਲਤਖ ਸਾਹਿਬ ਤੇ ਅਰਦਾਸ ਕਰਕੇ ਆ ਯਾਤਰਾ ਆਰੰਭ ਹੋਈ ਮਾਝੇ ਦੇ ਹਲਕਿਆਂ ਨਿਕਲ ਕੇ ਅੱਜ ਮਾਲਵਾ ਚ ਪਹੁੰਚੀ ਹੈ ਬਹੁਤ ਲੋਕਾਂ ਦਾ ਪਿਆਰ ਮਿਲ ਰਿਹਾ ਆ ਆਸ਼ੀਰਵਾਦ ਮਿਲ ਰਿਹਾ ਹੈ ਜੋ ਹਾਲਾਤ ਇਹ ਸ਼ਰਾਬੀ ਮੁੱਖ ਮੰਤਰੀ ਨੇ ਕਰ ਦਿੱਤੀ ਹੈ ਪੰਜਾਬ ਵਿੱਚ ਆਪਾਂ ਪੰਜਾਬੀਓ ਇਕੱਠੇ ਹੋਈਏ ਜੋ ਹੌਲੀ ਹੌਲੀ ਆਪਣੇ ਤੇ ਹਮਲੇ ਹੋਣ ਲੱਗ ਗਏ ਆਪਣੇ ਗੁਰੂ ਘਰਾਂ ਦੇ ਉੱਤੇ ਕਾਬਜ਼ ਹੋਣ ਲੱਗ ਗਏ ਅੱਜ ਤੁਸੀਂ ਦੇਖਿਆ ਹੋਣਾ ਜਿਹੜਾ ਨਵਾਂ ਐਕਟ ਪਾਸ ਕੀਤਾ ਹੈ ਤੱਥ શ્રી ਹਜ਼ੂਰ ਸਾਹਿਬ ਦਾ ਉੱਤੇ ਮਹਾਰਾਸ਼ਟra ਸਰਕਾਰ ਨੇ ਜਿਹੜੀ ਆਪਣੀ ਪੁਰਾਣਾ ਐਕਟ ਸੀ ਉਹਨੂੰ ਖਤਮ ਕਰਕੇ ਹੁਣ ਕੰਪਲੀਟ ਕੰਟਰੋਲ ਸਾਰਾ ਕਬਜ਼ਾ ਮਹਾਰਾਸ਼ਟra ਸਰਕਾਰ ਨੇ ਤੱਥ ਤਹਲੂਪ ਸਾਹਿਬ ਦੇ ਉੱਤੇ ਆਪਣਾ ਕਰ ਲਿਆ ਜੇ ਆਪਣੇ ਧਾਰਮਿਕ ਆਜ਼ਾਦੀ ਵੀ ਆਪਣੇ ਕੋਲੇ ਨਹੀਂ ਰਹਿਊਗੀ ਤੇ ਆਪਾਂ ਕੀ ਕਰਾਂਗੇ ਹੋਲੀ-ਹੋਲੀ ਆਪਣੇ ਤੇ ਹਮਲੇ ਹੋ ਰਿਹਾ ਤੇ ਆਪਾਂ ਵਿਖਰ ਗਏ ਆਓ ਇਕੱਠੇ ਹੋਈਏ ਆਪਣੀ ਫੌਜ ਕਾਲੀ ਦਲ ਦੇ ਥੱਡੇ ਝੰਡੇ ਥੱਲੇ ਇਕੱਠੇ ਹੋਈਏ ਆ 103 ਸਾਲ ਪੁਰਾਣੀ ਥੋਡੀ ਫੌਜ ਹੈ ਇਹਨੂੰ ਤਗੜਾ ਕਰ ਲਿਓ ਤੁਹਾਡੇ ਤੇ ਕੋਈ ਹਮਲਾ ਨਹੀਂ ਹੋਊਗਾ ਆਪਾਂ ਦੂਜੀਆਂ ਗੱਲਾਂ 'ਚ ਨੈਸ਼ਨਲ ਪਾਰਟੀਆਂ ਦਿੱਲੀ ਦੀ ਪਾਰਟੀਆਂ ਦੇ ਸਿਰ ਤੇ ਆਪਾਂ ਉਹਨਾਂ ਨੂੰ ਵੋਟਾਂ ਦੇ ਕੇ ਉਹਨਾਂ ਨੂੰ ਤਗੜਾ ਕਰ ਦਿੱਤਾ ਤੇ ਆਪਣੇ ਤੇ ਹਮਲੇ ਹੋਣ ਲੱਗ ਗਏ ਆਵਾਜ਼ ਪੰਜਾਬੀ ਉਹ ਆਖ ਖਾਲਸਾ ਜੀ ਇਕੱਠੇ ਹੋ ਕੇ ਆ ਯਾਤਰਾ ਜਿੱਸਾ ਲੈ ਕੇ ਆ ਜਿਹੜਾ ਗਲੈਕਸ਼ਨ ਆਉਣਾ ਹੈ ਇਹਨਾਂ ਦੀਆਂ ਜ਼ਮਾਨਤਾ ਜ਼ਾਫਤ ਕਰਾਏ ਤੇ ਆਪਣੀ ਫਾਰਮ ਦੀ ਪਾਰਟੀ ਜਥੇਬੰਦੀ ਪੰਜਾਬੀ ਆਵਾਜ਼ ਸ਼੍ਰੋਮਣੀ ਕਾਲੀ ਦਲ ਦਾ ਝੰਡਾ ਫਿਰ ਤੋਂ ਪੰਜਾਬ ਦੇ ਉੱਤੇ ਲੜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਧ